ਤੂੰ ਗੇੜੇ ਫਿਰੇ ਕੱਢਦੀ ਏ ਅੰਬਰਾਂ ਦੇ ਵਿੱਚ, ਸਾਡਾ ਸਾਰਾ time ਲੰਘ ਜਾਂਦਾ ਡੰਗਰਾਂ ਦੇ ਵਿੱਚ। ਪੱਠੇ ਪਾਈਏ ਕੁਝ ਨਿਕਲੇ ਨਾ ਫੰਡਰਾਂ ਦੇ ਵਿੱਚ, ਸਾਡਾ ਸਾਰਾ time ਲੰਘ ਜਾਂਦਾ ਡੰਗਰਾਂ ਦੇ ਵਿੱਚ। ਕਦੇ ਧੁੱਪੇ ਕਦੇ ਛਾਵੇਂ ਕਰੀ ਜਾਵਾਂ ਇਹਨਾਂ ਨੂੰ, ਵੰਡ ਤੂੜੀ ਚ ਮਿਲਾ ਕੇ ਤੇ ਖਵਾਵਾਂ ਇਹਨਾਂ ਨੂੰ। ਆਪ ਇੱਕ ਟਾਈਮ ਮਸਾਂ ਮਿਲੇ ਨਹਾਉਣ ਨੂੰ, ਪਰ ਦੋ ਟਾਈਮ ਪਿੰਡੇ ਪਾਣੀ ਪਾਵਾਂ ਇਹਨਾਂ ਨੂੰ। ਦੁੱਧ ਵੱਧਦਾ ਦੁੱਧ ਵੱਧਦਾ ਨੀ, ਫੈਂਟ ਭਾਵੇਂ ਅੱਠ ਤੱਕ ਆਉਂਦੀ, ਜੂਨ ਜੱਟ ਦੀ ਜੁਲਾਈ ਵੀ ਨੀ ਗੁਣੀਏ ਚ ਆਉਂਦੀ। ਜਿਹੜੇ ਦੋ ਟਾਈਮ ਮਿਲਦੀ ਆ ਟੀਕਿਆਂ ਦੇ ਨਾਲ, ਉਹ ਮੱਝ calirifles ਨੀ ਹੁਬਲੂ ਪਿਆਉਂਦੀ। ਹੁਣ ਹੁਬਲੂ ਲੱਭੀ ਜਾਓ, ਹੁਬਲੂ ਕਿਹਨੂੰ ਕਹਿੰਦੇ ਆ?
Majhail.